ਅਰਚਲ ਬੜੀ ਸੀਗੀ ਧੰਮ ਸਾਹਮਣੇ ਅਸਤੀਫਾ ਦਿੱਤਾ ਉਸ ਤੋਂ ਬਾਅਦ ਲਗਾਤਾਰ ਸਰਗਰਮੀਆਂ ਸੀਗੀ ਚਰਚਾ ਸੀਗੀ ਅੱਜ ਜਿੱਤੇ ਪਹੁੰਚੀ ਹਾਂ ਅੱਜ ਸ਼੍ਰੋਮਣੀ ਅਕਾਲੀ ਦਲ ਦਾ ਪਾਰਟੀ ਦੇ ਸੀਨੀਅਰ ਆਗੂਆਂ ਦਾ ਇੱਕ ਵਫ਼ਦ ਪਾਰਟੀ ਵੱਲੋਂ ਜੋ ਹੁਕਮ ਹੋਇਆ ਸੀ ਉਹ ਬੇਨਤੀ ਲੈ ਕੇ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ ਕੋਲੇ ਪਹੁੰਚੇ ਜਦੇ ਵਿੱਚ ਸਰਦਾਰ ਜਰਮੇਜਾ ਸਿੰਘ ਸਿੱਖੋਂ ਸਾਹਿਬ ਮੇਰੇ ਸੀਨੀਅਰ ਪਾਰਟੀ ਦੇ ਸਾਥੀ ਨੇ ਸਰਦਾਰ ਹੀਰਾ ਸਿੰਘ ਜੀ ਗਾਵੜਿਆ ਸਾਹਿਬ ਸਾਡੇ ਬਹੁਤ ਹੀ ਸਤਕਾਰਯੋਗ ਵੱਡੇ ਭਾਜੀ ਸਰਦਾਰ ਵਿਰਿੰਦਰ ਸਿੰਘ ਜੀ ਬਾਜਵਾ ਸਾਹਿਬ ਸਰਦਾਰ ਗੁਰਪ੍ਰੀਤ ਸਿੰਘ ਜੀ ਬੱਬੇਹਾਲੀ ਸਾਹਿਬ ਲਾਲੀ ਬਾਜਵਾ ਜੀ ਤੇ ਸਾਡੇ ਮੁਖ ਸਕੱਤਰ ਜਿਹੜੇ ਐਜਪੀਸੀ ਦੇ ਸਾਡੇ ਸਰਦਾਰ ਕਲੌਂਗ ਸਿੰਘ ਬੰਨਣ ਸਾਹਿਬ ਸਾਰੇ ਅਸੀਂ ਪਾਰਟੀ ਦੇ ਹੁਕਮ ਦੇ ਮੁਤਾਬਕ ਇਕੱਠੇ ਹੋ ਕੇ ਧਾਮੀ ਸਾਹਿਬ ਕੋਲ ਆਏ ਸੀ ਪਹਿਲਾਂ ਤੇ ਸਾਡੇ ਸਾਰਿਆਂ ਵੱਲੋਂ ਸਰਦਾਰ ਹਰਜਿੰਦਰ ਸਿੰਘ ਧਾਮੀ ਸਾਹਿਬ ਨੂੰ ਤੇ ਸਾਰੇ ਪਰਿਵਾਰ ਨੂੰ ਲੱਖ ਲੱਖ ਵਧਾਈਆਂ ਕਿ ਗੁਰੂ ਮਹਾਰਾਜ ਦੀ ਬਹੁਤ ਵੱਡੀ ਬਖਸ਼ਿਸ਼ ਸਦਕਾ ਪੋਤਰੇ ਦੀ ਦਾਤ ਜਿਹੜੀ ਆ ਉਹ ਮਹਾਰਾਜ ਨੇ ਬਖਸ਼ੀ ਹੈ ਸੋ ਸਾਰੇ ਧਾਮੀ ਪਰਿਵਾਰ ਨੂੰ ਅਸੀਂ ਇਕੱਠਿਆਂ ਹੋ ਕੇ ਤੇ ਉਹਨਾਂ ਦੇ ਨਾਲ ਜਿਹੜਾ ਖੁਸ਼ੀਆਂ ਅੱਜ ਸਾਂਝੀਆਂ ਕੀਤੀ। ਦੂਜੀ ਗੱਲ ਹੈ ਕਿ ਧਾਮੀ ਸਾਹਿਬ ਨੇ ਜਿਹੜਾ ਇੱਕ ਵੱਡਾ ਫੈਸਲਾ ਲਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਤੋਂ ਅਸਤੀਫਾ ਦੇ ਦਿੱਤਾ। ਉਹ ਜਿਹੜੀ ਉਹਨਾਂ ਦੀ ਮਾਨਸਿਕ ਪੀੜਾ ਸੀ ਉਦੇ ਸਬੰਧ ਦੇ ਵਿੱਚ ਜਿਹੜਾ ਅਸੀਂ ਅੱਜ ਸਾਰੇ ਇਕੱਠੇ ਹੋ ਕੇ ਉਹਨਾਂ ਨਾਲ ਵਿਚਾਰ ਵਟਾਂਦਰਾ ਕਰਨ ਵਾਸਤੇ ਸਾਰੇ ਹਾਲਾਤਾਂ ਨੂੰ ਜਾਣਨ ਵਾਸਤੇ ਆਏ ਸੀ ਕਿਉਂਕਿ ਧਾਮੀ ਸਾਹਿਬ ਦਾ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਬਹੁਤ ਵੱਡਾ ਸਤਿਕਾਰ। ਔਰ ਪਿਛਲੇ ਕਈ ਸਾਲਾਂ ਤੋਂ ਲਗਾਤਾਰ ਉਹ ਆਪਣੀ ਕਾਬਲੀਅਤ ਕਰਕੇ ਇਮਾਨਦਾਰੀ ਕਰਕੇ ਦੂਰਅੰਦੇਸ਼ੀ ਕਰਕੇ ਉਹ ਵੱਡੇ ਅਹੁਦਿਆਂ ਦੇ ਉੱਤੇ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਵਿੱਚ ਸੇਵਾ ਕਰਦੇ ਆ ਬਖਸਕਤਰ ਵੀ ਰਹੇ ਆ ਪਹਿਲਾਂ ਜਨਰਲ ਸਕੱਤਰ ਵੀ ਰਹੇ ਆ ਉਸ ਤੋਂ ਬਾਅਦ ਹੁਣ ਚੌਥੀ ਵਾਰੀ ਦੀ ਸੇਵਾ ਵੀ ਉਹਨਾਂ ਨੂੰ ਜਿਹੜੀ ਆ ਉਹ ਪਾਰਟੀ ਨੇ ਦਿੱਤੀ ਆ ਔਰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵੀ ਸਾਰੀਆਂ ਸਫਾਂ ਦੇ ਵਿੱਚ ਉਹਨਾਂ ਦਾ ਬਹੁਤ ਵੱਡਾ ਸਤਿਕਾਰ ਹੈ ਇੱਕ ਚੰਗੀ ਸ਼ਖਸੀਅਤ ਜਿਹੜੀ ਧਾਰਮਿਕ ਪੱਖ ਤੋਂ ਵੀ ਔਰ ਰਾਜਨੀਤਿਕ ਪੱਖ ਤੋਂ ਵੀ ਜਿਹਦਾ ਬੜਾ ਵੱਡਾ ਤਜਰਬਾ ਹੈ ਉਹਨਾਂ ਲੀਡਰਾਂ ਦੇ ਵਿੱਚ ਹਮੇਸ਼ਾ ਧੰਮੀ ਸਾਹਿਬ ਦਾ ਜਿਹੜਾ ਪਾਰਟੀ ਦੇ ਵਿੱਚ ਨਾਮ ਲਿਆ ਜਾਂਦਾ ਜੋ ਘਟਨਾਕਰਮ ਪਿਛਲੇ ਦਿਨੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਹੋਇਆ ਉਹ ਬੜਾ ਮਦਭਗ ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਹੈ ਇਸ ਸਿੱਖਾਂ ਦੀ ਸਰਮੌਰ ਸੰਸਥਾ ਔਰ ਬੜੀਆਂ-ਬੜੀਆਂ ਕੁਰਬਾਨੀਆਂ ਤੋਂ ਬਾਅਦ ਸ਼ਹਾਦਤਾਂ ਤੋਂ ਬਾਅਦ ਬਣੇ ਵੱਡੇ ਜਿਹੜਾ ਤਸ਼ੱਦਦ ਝੱਲ ਕੇ ਤੇ ਸਾਡੇ ਬਜ਼ੁਰਗਾਂ ਨੇ ਇੱਕ ਵੱਡੀ ਆਸ امید ਦੇ ਨਾਲ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਡੈਮੋਕਰੈਟਿਕ ਸੰਸਥਾ ਜਿਹੜੀ ਆ ਉਹ ਪੰਥ ਨੂੰ ਦਿੱਤੀ ਸੀ ਜਿਹਦੀ ਉਦਾਹਰਣ ਦੁਨੀਆਂ ਦੇ ਵਿੱਚ ਜਿਹੜੀ ਆ ਉਹ ਕਿਤੇ ਨਹੀਂ ਮਿਲਦੀ ਕਿਉਂਕਿ ਦੋ ਸੰਸਤਾਵਾਂ ਸਭ ਤੋਂ ਵੱਡਾ ਸਾਡਾ ਸਥਾਨ ਹੈ ਸ੍ਰੀ ਹਰਿਕ੍ਰਿਸ਼ਨ ਸਾਹਿਬ ਜਿੱਥੇ ਹਰ ਸਿੱਖ ਜਿਹੜਾ ਦੁਨੀਆ ਦੇ ਵਿੱਚ ਕਿਤੇ ਵੀ ਬੈਠਾ ਤੇ ਗੁਰੂ ਹਰਗੋਬਿੰਦ ਸਾਹਿਬ ਦੇ ਤਖਤ ਦੇ ਨੂੰ ਹਮੇਸ਼ਾ ਨਤਮਤ ਹੁੰਦਾ ਹਮੇਸ਼ਾ ਜਿਹੜਾ ਆਪਣਾ ਸਿਰ ਝੁਕਾ ਕੇ ਅਕਾਲ ਤਖਤ ਸਾਹਿਬ ਦੇ ਸਾਹਮਣੇ ਚੱਲਦਾ ਔਰ ਜਿਹੜੀ ਪ੍ਰਬੰਧਕੀ ਖੇਤਰ ਦੇ ਵਿੱਚ ਸਰਬੋਤਮ ਸੰਸਥਾ ਕਿਸੇ ਵੀ ਧਰਮ ਦੇ ਵਿੱਚ ਨਹੀਂ ਹੈਗੀ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹਨੂੰ ਇੱਕ ਐਕਟ ਦੇ ਰਾਹੀਂ ਬਕਾਇਦਾ ਜਿਹੜੇ ਆ ਸਾਰਾ ਪ੍ਰਬੰਧ ਸੰਭਾਲਨ ਦੇ ਉਹਦੇ ਵਿੱਚ ਸਾਰੀਆਂ ਨਿਯਮਤ ਕੰਮ ਦੇ ਇੱਥੋਂ ਤੱਕ ਕਿ ਜਥੇਦਾਰ ਸਭਾ ਦਾ ਜਿਹੜਾ ਵਿਕਾਰੀ ਅਹੁਦਾ ਜਿਹਨੂੰ ਬਹੁਤ ਵੱਡਾ ਮਾਨ ਸਨਮਾਨ ਉਸ ਅਹੁਦੇ ਨੂੰ ਪੰਤੇ ਦੇ ਵਿੱਚ ਹਮੇਸ਼ਾ ਦਿੱਤਾ ਜਾਂਦਾ ਉਹਦਾ ਵੀ ਜਿਹੜਾ ਫੈਸਲਾ ਉਹ ਵੀ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਕਰਦੀ ਹੈ ਜੇ ਕੋਈ ਸੇਵਾ ਮੁਕਤੀ ਕਿਸੇ ਤਰੀਕੇ ਕਰਨੀ ਪਵੇ ਉਹ ਵੀ ਜਿਹੜੀ ਹੈ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਕਰਦੀ ਹੈ ਸਾਰੇ ਰੂਲ ਰੈਗੂਲੇਸ਼ਨ ਸਾਰੇ ਸੰਸਥਾ ਦੇ ਜਿਹੜੀ ਹੈ ਇੱਕ ਪਾਰਲੀਮੈਂਟ ਹੈ ਸਿੱਖਾਂ ਦੀ ਜਿਹਦੀ ਕਿਸੇ ਹੋਰ ਧਰਮ ਦੇ ਵਿੱਚ ਉਦਾਹਰਣ ਨਹੀਂ ਹੈ ਇਸ ਕਰਕੇ ਉਹ ਸੰਸਥਾ ਨੂੰ ਕੰਮ ਕਰਦਿਆਂ ਕਈ ਵਾਰੀ ਜਿਹੜੇ ਆ ਬੜੇ ਸਖਤ ਫੈਸਲੇ ਵੀ ਲੈਣੇ ਪੈਂਦੇ ਕੜਵੇ ਫੈਸਲੇ ਵੀ ਲੈਣੇ ਪੈਂਦੇ ਤੇ ਉਹੀ ਜੇ ਸਮੇਂ ਦੇ ਵਿੱਚ ਮੈਂ ਸਮਝਦਾ ਕਿ ਜਿਹੜੀਆਂ ਸੰਸਥਾਵਾਂ ਦੀ ਆਪੋ ਆਪਣੀ ਭੂਮਿਕਾ ਹੈ ਉਹ ਬੜੀ ਅਹਿਮ ਬਣ ਜਾਂਦੀ ਹੈ ਕਿਉਂਕਿ ਸ਼੍ਰੀ ਕਾਲਕ੍ਰਿਤ ਸਾਹਿਬ ਦਾ ਇੱਕ ਆਪਣਾ ਸਥਾਨ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇੱਕ ਆਪਣਾ ਸਥਾਨ ਅੱਜ ਇਸ ਕਰਕੇ ਧੰਮੀ ਸਾਹਿਬ ਤੇ ਜਿਹੜੇ ਕੋਈ ਜੜੀ ਹੈ ਕੁਝ ਗੱਲਾਂ ਨੂੰ ਲੈ ਕੇ ਮੈਂ ਉਹਦੇ ਵਿਸਤਾਰ ਦੇ ਵਿੱਚ ਨਹੀਂ ਜਾਣਾ ਚਾਹੀਦਾ ਮੈਂ ਸਮਝਦਾ ਸੀ ਉਹ ਗੱਲਾਂ ਹੋਣੀਆਂ ਹੀ ਨਹੀਂ ਚਾਹੀਦੀਆਂ ਸੀ ਨਹੀਂ ਆਪਣੀ ਚੀਜ਼ ਉਹਦੇ ਲੈ ਕੇ ਜੋ ਮਨ ਦੇ ਵਿੱਚ ਬੋਝ ਸੀ ਉਹਨਾਂ ਨੇ ਉਹਦੇ ਕਰਕੇ ਅਚਾਨਕ ਕਿਉਂਕਿ ਕਿਸੇ ਨਾਲ ਸਲਾਹ ਵੀ ਨਹੀਂ ਕੀਤੀ ਅਸੀਂ ਅੱਜ ਸਾਰੇ ਕਿਉਂਕਿ ਕੱਲ ਪਾਰਟੀ ਦੇ ਵਿੱਚ ਵੀ ਵਿਚਾਰ ਚਰਚਾ ਹੋਈ ਸੀ ਤੇ ਸਾਰੇ ਪਾਰਟੀ ਨੇ ਸਾਡੀ ਡਿਊਟੀ ਲਈ ਕਿ ਤੁਸੀਂ ਜਾ ਕੇ ਪੰਚੇ ਸਿੰਘ ਦੇ ਸਾਥੀ ਧਮੀ ਸਾਹਿਬ ਨੂੰ ਮਿਲ ਕੇ ਉਹਨਾਂ ਨੂੰ ਕਿ ਇਸ ਗੱਲ ਨੂੰ ਅਸ਼ੋਰ ਵੀ ਅਸੀਂ ਕੀਤਾ ਕਿ ਸਾਰੀ ਪਾਰਟੀ ਜਿਹੜੀ ਹੈ ਤੁਹਾਡੇ ਨਾਲ ਹੈ ਸ਼ਰਮਨੀ ਗੁਰਦਪੰਥ ਕਮੇਟੀ ਦੇ ਸਾਡੇ ਮੈਂਬਰ ਸਭਾਨ ਸਾਰੇ ਤੁਹਾਡੇ ਨਾਲ ਹੈ ਤੁਹਾਡੀ ਅਗਵਾਈ ਦੀ ਜਿਹੜੀ ਇਸੇ ਤਰ੍ਹਾਂ ਹੀ ਦਰੰਤਰ ਜਿਹੜੀ ਹੈ ਸਾਨੂੰ ਬੜੀ ਵੱਡੀ ਪੰਥ ਨੂੰ ਲੋੜ ਹੈ ਇਸ ਕਰਕੇ ਤੁਹਾਨੂੰ ਕੋਈ ਵੀ ਗੱਲ ਆਪਣੇ ਮਨ ਦੇ ਵਿੱਚ ਜਿਹੜੀ ਆ ਉਹ ਲਈ ਲੈਣੀ ਚਾਹੀਦੀ ਉਸ ਭਾਵਨਾ ਦੇ ਨਾਲ ਅਸੀਂ ਉਹਨਾਂ ਨੂੰ ਬੇਨਤੀ ਕਰਕੇ ਆਏ ਹਾਂ ਸੋ ਬੜੇ ਪਰਿਵਾਰਕ ਮਾਹੌਲ ਚ ਕਿਉਂਕਿ ਸਾਰੇ ਹੀ ਅਸੀਂ ਜਿੰਨੇ ਖੜੇ ਆ ਸਾਰੇ ਅਸੀਂ ਉਹਨਾਂ ਦੇ ਨਿੱਜੀ ਤੌਰ ਦੇ ਉੱਤੇ ਪਰਸਨਲ ਲਾਈਫ ਦੇ ਵਿੱਚ ਵੀ ਬਹੁਤ ਨੇੜੇ ਹੋ ਕੇ ਹਮੇਸ਼ਾ ਉਹਨਾਂ ਦੇ ਵਿਚਰਦੇ ਆ ਇਸ ਕਰਕੇ ਉਹਨਾਂ ਦਾ ਧੰਨਵਾਦ ਹੈ ਸਾਰੇ ਉਹਨਾਂ ਨੇ ਖੁੱਲ੍ਹਾ ਸਮਝ ਦਿੱਤਾ ਸਾਰਾ ਵਿਚਾਰ ਬਟਾਂਦਰਾ ਕੀਤਾ ਉਹ ਅਸੀਂ ਜੋ ਭਾਵਨਾ ਉਹਨਾਂ ਦੀ ਹੈਗੀ ਆ ਉਹ ਅਸੀਂ ਪਾਰਟੀ ਦੇ ਵਿੱਚ ਵੀ ਜਾ ਕੇ ਉਹਨਾਂ ਦੇ ਰੱਖਾਂਗੇ ਜੀ ਉਹ ਵੀ ਉਹ ਵੀ ਇਹਨੂੰ ਕੰਟੀਨਿਊ ਮਤਲਬ ਆਪਾਂ ਉਹਨਾਂ ਨੂੰ ਬੇਨਤੀ ਵੀ ਕੀਤੀ ਆ ਜਾਂ ਇੱਕ ਖਲਾ ਮਸ਼ਵਰਾ ਵੀ ਕੀਤਾ ਵੀ ਉਹਨਾਂ ਅੱਗੇ ਕੰਟੀਨਿਊ ਉਹਦੇ ਬਾਰੇ ਕੀ ਫੈਸਲਾ ਲਿਆ ਗਿਆ ਹੁਣ ਨਹੀਂ ਚਲੋ ਅਸੀਂ ਤੇ ਬੇਨਤੀ ਕਰਨੀ ਸੀ ਸਾਰਿਆਂ ਨੇ ਕੀਤੀ ਸਾਰੇ ਲੰਮੀ ਛੋਟੀਆਂ ਵਿਚਾਰ ਹਰ ਗੱਲ ਜਿਹੜੀ ਆ ਅਸੀਂ ਮੀਡੀਆ 'ਚ ਸਾਂਝੀ ਨਹੀਂ ਕਰਨਾ ਚਾਹੁੰਦੇ ਨਹੀਂ ਵੈਸੇ ਰੋਜ਼ ਕਿਹੜਾ ਸੀ ਉਹਨਾਂ ਨੇ ਜਿਹੜੀ ਹੈਗੀ ਆ ਉਹਨਾਂ ਨੇ ਬੜੇ ਸਾਡੀ ਦੱਦੀ ਤੇ ਨਾਲ ਪਿਆਰ ਦੇ ਨਾਲ ਸਾਰੀ ਭਾਵਨਾ ਨੂੰ ਸਮਝਿਆ ਤੇ ਫੈਸਲਾ ਉਹਨਾਂ ਨੇ ਕਰਨਾ ਇਹ ਤਾਲਮੇਲ ਸਾਡਾ ਚੱਲਦਾ ਰਹੇਗਾ ਇਹ ਕੋਈ ਨਵੀਂ ਗੱਲ ਨਹੀਂ ਹੈ ਕਿਉਂਕਿ ਇਹ ਨਹੀਂ ਕੋਈ ਕੋ ਰਸਕੇ ਘਰ ਬੈਠੇ ਪਹਿਲਾਂ ਮੈਂ ਇਹ ਗੱਲ ਕਲੀਅਰ ਕਰ ਦਿਆਂ ਕਿ ਉਹ ਅੱਜ ਜੇ ਘਰ ਵੀ ਬੈਠੇ ਆ ਤਾਂ ਪੰਚ ਦੀ ਡਿਊਟੀ ਤੇ ਆ ਪਾਰਟੀ ਦੀ ਡਿਊਟੀ ਤੇ ਨੇ ਸੰਸਦ ਅੱਜ ਵੀ ਉਸੇ ਤਰੀਕੇ ਹੀ ਜਿਹੜਾ ਹੈਗਾ ਉਹਨਾਂ ਦੇ ਮੰਨ ਦੇ ਵਿੱਚ ਸੇਵਾ ਭਾਵਨਾ ਕੋ ਰਸਕੇ ਨਹੀਂ ਬੈਠੇ ਪਰ ਕਈ ਵਾਰੀ ਜ਼ਿੰਦਗੀ ਦੇ ਵਿੱਚ ਕੋਈ ਐਹੋ ਜੀਆਂ ਗੱਲਾਂ ਆ ਜਾਂਦੀਆਂ ਜਿਹੜੀਆਂ ਮਨ ਦੇ ਉੱਤੇ ਤੁਹਾਡੇ ਤੇ ਗਹਿਰਾ ਬੋਝ ਛੱਡ ਦਿਆ ਇਸ ਕਰਕੇ ਉਹ ਬੋਝ ਅਸੀਂ ਉਹਨਾਂ ਦਾ ਚਾਹਦੇ ਸੀ ਕਿ ਹਲਕਾ ਹੋਵੇ ਤੇ ਜਿਹਦੇ ਕਰਕੇ ਉਹਨਾਂ ਨੇ ਅਚਾਨਕ ਇੱਕ ਵੱਡਾ ਫੈਸਲਾ ਲਿਆ ਉਹ ਚੀਜ਼ਾਂ ਨੂੰ ਰਿਜ਼ਰਵ ਕਿਸ ਤਰ੍ਹਾਂ ਕਰਨਾ ਉਹ ਅਸੀਂ ਸਾਰੇ ਬੈਠ ਕੇ ਡਿਸਕਸ ਕਰਾਂਗੇ ਡਾਕਟਰ ਸਾਹਿਬ ਬੋਝ ਕਿਹੜਾ ਵਸੇ ਚਲੋ ਹੁਣ ਮੈਂ ਸਾਰੀਆਂ ਗੱਲਾਂ ਹੱਲ ਕਰਦੇ ਆਂ ਅੱਜ ਇੱਥੇ ਜੀ ਕਰਦਾ ਅਸੀਂ ਫਤਿਹ ਦੇਮਾ ਗਾਣੇ ਦਾ ਬਣੇ ਬੜੇ ਸਿਆਣੇ ਸਾਰੇ ਸੁਸ਼ਮਨ ਪੱਤਰਕਾਰ ਉਹ ਤੁਹਾਡਾ ਨਹੀਂ ਬੋਝ ਕਰਦਾ ਧੰਨਵਾਦ ਆ ਤੁਸੀਂ ਤਾਕੀ ਸਾਹਿਬ ਦੇ ਸੁਭਾਣ ਦੇ ਸਮਿਤੀ ਦੇ ਹੋ ਕਿ ਜੇ ਇਹੋ ਜੀ ਸ਼ਖਸੀਅਤ ਕਿਸੇ ਗੱਲ ਤੇ ਉੱਤੇ ਆ ਕੇ ਇਦਾਂ ਦਾ ਫੈਸਲਾ ਕਰਦੀ ਤੇ ਕੋਈ ਨਾ ਕੋਈ ਕਾਰਨ ਹੁੰਦਾ ਇਸ ਕਰਕੇ ਮੈਂ ਕੋਈ ਗੱਲਾਂ ਨੂੰ ਵਧਾਉਣ ਵਾਸਤੇ ਇੱਥੇ ਨਹੀਂ ਆਇਆ ਪਰ ਇਹ ਜਿਹੜੀਆਂ ਸਾਰੀਆਂ ਤੀਜਾਂ ਇਹਨੂੰ ਹੱਲ ਕਿਸ ਤਰ੍ਹਾਂ ਕਰਨਾ ਜਿਹੜੇ ਉਹ ਹੌਲੇ-ਹੌਲੀ ਸਮਝ ਦੇ ਮੁਤਾਬਕ ਸਾਰੇ ਕੋਈ ਵਿਚਾਰ ਅੱਜ ਦੀ ਜਿਹੜੀ ਇਹ ਮੀਟਿੰਗਾਂ ਹੁਣ ਸਟੀਫਨ ਨੂੰ ਲੈ ਕੇ ਕੋਈ ਫੈਸਲਾ ਹੋਇਆ ਹਾਂਜੀ ਅਸਤੀ ਜੀ ਨੂੰ ਲੈ ਕੇ ਫਸਦਾ ਨਹੀਂ ਅਸੀਂ ਇਹ ਸੇ ਕਰਕੇ ਆਏ ਸੀ ਕਿ ਉਹਨਾਂ ਨੇ ਅਸਤੀਫਾ ਦਿੱਤਾ ਉਹਨਾਂ ਨਾਲ ਮਨ ਦੀ ਗੱਲ ਸਾਰੀ ਉਹਨਾਂ ਦੀ ਸਮਝੀ ਹੈ ਜੀ ਆਪਣੀ ਜਿਹੜੀ ਪਾਰਟੀ ਦਾ ਵਿਊ ਪੁਆਇੰਟ ਹੈ ਉਹਨਾਂ ਨਾਲ ਡਿਸਕਸ ਕੀਤਾ ਜੀ ਤੇ ਇਹ ਚੱਲਦਾ ਰਹੇਗਾ ਪਰਸਪਰ ਮੈਂ ਪਹਿਲੇ ਕਹਣਾ ਕੋਈ ਕੋ ਰੁੱਸੇ ਨਹੀਂ ਹੋਏ ਇਹ ਨਹੀਂ ਹੁੰਦਾ ਕਿ ਬਣਾਉਣ ਵਾਲੀ ਗੱਲ ਹੁੰਦੀ ਇੱਕ ਅਵਸਥਾ ਹੁੰਦੀ ਹੈ ਜਦੋਂ ਤੁਹਾਨੂੰ ਸਾਰੇ ਸਾਥੀਆਂ ਨੂੰ ਨਾਲ ਆ ਕੇ ਖੜਨਾ ਪੈਂਦਾ